ਸੂਰਜ ਦੀ ਪਹਿਲੀ ਕਿਰਨ ਜਦੋਂ ਨੰਗੇ ਪਿੰਡਿਆਂ ਨੂੰ ਚੁੰਮਦੀ ਹੈ, ਸੂਰਜ ਦੀ ਪਹਿਲੀ ਕਿਰਨ ਜਦੋਂ ਨੰਗੇ ਪਿੰਡਿਆਂ ਨੂੰ ਚੁੰਮਦੀ ਹੈ, ਉਦੋਂ ਧਰਤੀ ਦੇ ਪਿੰਡੇ ਨੂੰ ਸੰਵਾਰਿਆ ਜਾਂਦਾ ਹੈ। ਖਿਲਰੀਆਂ ਜਟੂਰੀਆਂ ਵਾਹੀਆਂ ਜਾਂਦੀਆਂ ਨੇ, ਮੈਲਾ ਤਨ ਨਵਾਇਆ ਜਾਂਦਾ ਹੈ। ਇਸ ਦੀਆਂ ਜ਼ੁਲਫਾਂ ਵਾਹੀਆਂ ਜਾਂਦੀਆਂ ਨੇ, ਇਸ ਦੇ ਪੁੱਤਰ ਇਸ ਨੂੰ ਖੂਬਸੂਰਤ ਰੱਖਣ ਦਾ ਵਰਤਦੇ ਨੇ ਹਰ ਹੀਲਾ। ਧਰਤੀ ਦੇ ਉੱਤਰ ਦੱਖਣ ਤੇ ਪੂਰਬ ਪੱਛਮ ਧਰਤੀ ਦਾ ਹਰ ਅੰਗ ਦਰੁਸਤ ਕੀਤਾ ਜਾਂਦਾ ਹੈ। ਇਸ ਦੇ ਹਾਰ ਸ਼ਿੰਗਾਰ ਮਗਰੋਂ ਆ ਫੜਕਦੇ ਨੇ ਯੁੱਧ ਯੁੱਧ ਕਰਦੇ, ਮਾਪ ਤੋਲ ਕਰਦੇ, ਆਪਣੀਆਂ ਜੇਬਾਂ ਭਰਨ ਖਾਤਰ। ਹੱਸਦੇ ਵਸਦੇ ਗਗਨ ਚੁੰਬੀ ਘਰ ਸਣੇ ਨਿੱਕੀਆਂ ਨਿੱਕੀਆਂ ਝੁੱਗੀਆਂ ਦੇ ਢਹਿ ਜਾਂਦੇ ਨੇ ਉਸਦੇ ਇਸ਼ਾਰੇ ਤੇ। ਲੜ ਪੈਂਦੇ ਦੋ ਚਾਰ ਬਾਂਦਰ, ਲੜ ਪੈਂਦੇ ਦੋ ਚਾਰ ਬਾਂਦਰ, ਦਿੰਦੇ ਹੁਕਮ ਇੱਕ ਦੂਜੇ ਨਾਲ ਲੜਨ ਦਾ। ਫਿਰ ਚਾਹੇ ਜਾਪਾਨ ਹੋਵੇ, ਗਾਜ਼ਾ ਪੱਟੀ ਹੋਵੇ, ਫਲਸਤੀਨ ਹੋਵੇ, ਸੀਰੀਆ ਹੋਵੇ, ਚਾਹੇ ਦੇਵ ਤੇ ਦਾਨਵ ਭੂਮੀ, ਲੀਰ ਲੀਰ ਹੁੰਦੀ ਮਨੁੱਖਤਾ, ਲੀਰ ਲੀਰ ਹੁੰਦੀ ਮਨੁੱਖਤਾ, ਬਾਲਾਂ ਦੇ ਮੋਹ ਦੀ ਉੜਦੀ ਛਾਂ, ਬਿਰਧਾਂ ਦੇ ਸਹਾਰੇ ਮੁਹੱਬਤ ਨਾਲ ਭਰੀ ਜਵਾਨੀ ਰੁਲ ਜਾਂਦੀ ਹੈ। ਟੈਂਕਾਂ ਤੋਪਾਂ ਬੰਬਾਂ ਹੇਠ ਨਾਗਾਸਾਕੀ ਹੀਰੋਸ਼ੀਮਾ ਬਣ ਜਾਂਦਾ ਹੈ ਖੂਬਸੂਰਤੀ ਨਾਲ ਭਰਿਆ ਸ਼ਹਿਰ। ਨਰਕ ਬਣ ਜਾਂਦੇ ਨਿੱਕੇ ਨਿੱਕੇ ਪਿੰਡ, ਕੋਈ ਫਰਕ ਨਹੀਂ ਪੈਂਦਾ ਉਸ ਨੂੰ ਉਸਦੇ ਇੱਕ ਇਸ਼ਾਰੇ ਤੇ। ਰੁਕ ਜਾਂਦਾ ਯੁੱਧ ਤੇ ਸ਼ੁਰੂ ਹੋ ਜਾਂਦਾ ਹੈ। ਬਚ ਬਚੇ ਖੁਚੇ ਧਰਤੀ ਪੁੱਤਰ ਉਜੜੇ ਘਰੀਂ ਪਰਤਦੇ, ਮਸ਼ਵਰਾ ਕਰਦੇ ਕਿਵੇਂ ਬਚਾਈਏ ਬਾਂਦਰਾਂ ਤੋਂ ਤੇ ਬਾਂਦਰਾਂ ਦੇ ਮਾਲਕਾਂ ਤੋਂ। ਮਸ਼ਵਰਾ ਚੱਲਦਾ ਹੈ, ਮਸ਼ਵਰਾ ਚੱਲ ਰਿਹਾ ਹੈ, ਨਿਰਣੇ ਦੀ ਉਡੀਕ ਹੈ।